ਅੱਜ ਦਾ ਜ਼ਮਾਨਾ ਸ਼ਰਧਾ ਦਾ ਘੱਟ ਹੈ, ਸ਼ੰਕਾ ਦਾ ਜ਼ਿਆਦਾ ਹੈ। ਤੇ ਸ਼ੰਕਾਵਾਦੀ ਸਵਾਲ ਕਰਦਾ ਵੀ ਭਾਈ ਸਾਹਿਬ, ਕਲਗੀਧਰ ਪਾਤਸ਼ਾਹ ਨੂੰ ਮੱਥਾ ਟੇਕਣ ਦਾ ਕੀ ਫਾਇਦਾ ਹੈ? ਇਹ ਸਵਾਲ ਰੋਪੜ ਦੇ ਰਹਿਣ ਵਾਲੇ ਸਲਾਰਦੀਨ ਕਾਜੀ ਨੇ ਗੁਰੂ ਗੋਬਿੰਦ ਸਿੰਘ ਤੇ ਕੀਤਾ। ਆਪਾਂ ਗੁਰੂ ਪਾਤਸ਼ਾਹ ਨੂੰ ਮੱਥਾ ਟੇਕਦੇ ਆ ਨਾ, ਤੇ ਲੋਕੀ ਕਹਿੰਦੇ ਇਹਦੇ ਨਾਲ ਕੀ ਹੁੰਦਾ ਹੈ, ਕੀ ਮਿਲੇਗਾ? ਇਹ ਸਵਾਲ ਸਲਾਰਦੀਨ ਕਾਜੀ ਰੋਪੜ ਵਾਲੇ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਕੀਤਾ। ਤੇ ਜਿਹੜਾ ਗੁਰੂ ਪਾਤਸ਼ਾਹ ਮਹਾਰਾਜ ਦੇ ਪੈਸੇ ਧੇਲੇ ਦਾ ਇੰਚਾਰਜ ਸੀ, ਜਿਹਨੂੰ ਆਪਾਂ ਵਿੱਤ ਮੰਤਰੀ ਕਹਿ ਦਿੰਦੇ ਹਾਂ, ਖਜ਼ਾਨਾ ਮੰਤਰੀ ਕਹਿ ਦਿੰਦੇ ਹਾਂ, ਉਹਦਾ ਨਾਮ ਭਾਈ ਆਲਮ ਸਿੰਘ ਸੀ। ਉਹਨੇ ਸਤਿਗੁਰੂ ਪਾਤਸ਼ਾਹ ਨੇ ਬੁਲਾਇਆ, ਕਹਿਣ ਲੱਗੇ, ਆਲਮ ਸਿੰਘਾ, ਖਜ਼ਾਨੇ ਦੀ ਮੋਹਰ ਲਿਆ। ਜਦੋਂ ਉਹਨੇ ਮੋਹਰ ਲਿਆਂਦੀ ਨਾ, ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਸਲਾਰ ਦੀਨਾ, ਇਹਨੂੰ ਚੰਗੀ ਤਰ੍ਹਾਂ ਪੜ੍ਹ। ਕਹਿਣ ਲੱਗਾ, ਜੀ ਅੱਖਰ ਪੁੱਠੇ ਨੇ, ਮੈਥੋਂ ਪੜ੍ਹੇ ਨਹੀਂ ਜਾਂਦੇ। ਹਜ਼ੂਰ ਕਹਿਣ ਲੱਗੇ, ਇਹਨੂੰ ਸਿਆਹੀ ਨਾਲ ਲਬੇੜ। ਜਦੋਂ ਲਬੇੜ ਕੇ ਤੇ ਮੁੜ ਕੇ ਕਾਗਜ਼ ਤੇ ਮੋਹਰ ਲਾਈ ਨਾ, ਤੇ ਕਹਿਣ ਲੱਗਾ, ਪਾਤਸ਼ਾਹ, ਹੁਣ ਤਾਂ ਐਨ ਸਾਫ਼ ਪੜ੍ਹੇ ਜਾਂਦੇ ਨੇ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਵੇਖ ਲਾ ਸਲਾਰ ਦੀਨਾ, ਹੁਣ ਸਾਫ਼ ਪੜ੍ਹੇ ਜਾਂਦੇ ਨੇ ਨਾ? ਕਹਿੰਦਾ ਜੀ ਹਾਂ। ਸਤਿਗੁਰੂ ਪਾਤਸ਼ਾਹ ਕਹਿੰਦੇ, ਗੁਰੂ ਕਾ ਸਿੱਖ ਨਿਮਾਣਾ ਹੋ ਕੇ ਗੁਰੂ ਅੱਗੇ ਮੱਥਾ ਟੇਕਦਾ ਨਾ, ਤੇ ਗੁਰੂ ਕਰਮ ਬਦਲ ਦਿੰਦਾ ਹੈ, ਗੁਰੂ ਤਕਦੀਰ ਬਦਲ ਦਿੰਦਾ ਹੈ, ਗੁਰੂ ਭਾਗ ਬਦਲ ਦਿੰਦਾ ਹੈ। ਆਪਾਂ ਇਹ ਵੀ ਪੜ੍ਹਦੇ ਹਾਂ, ਗੁਰ ਕਾ ਸ਼ਬਦ ਕਾਟੇ ਕੋਟ ਕਰਮ।